ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕਰੇਲੇ। ਤੇ ਇੱਥੇ ਆਪਾਂ 1 ਕਿਲੋ ਕਰੇਲੇ ਲੈ ਲਏ ਸੀ ਤੇ ਕਰੇਲੇ ਆਪਾਂ ਵੇਖੋ ਇੱਕੋ ਸਾਈਜ਼ ਦੇ ਕਰੇਲੇ ਲਏ ਸੀ। ਤੇ ਕਰੇਲਿਆਂ ਨੂੰ ਆਪਾਂ ਛਿੱਲ ਲਵਾਂਗੇ। ਪੀਲਰ ਦੇ ਨਾਲ ਆਪਾਂ ਕਰੇਲੇ ਛਿੱਲ ਕੇ ਤਿਆਰ ਕਰਾਂਗੇ। ਤੇ ਕਰੇਲਿਆਂ ਨੂੰ ਆਪਾਂ ਇਸ ਤਰ੍ਹਾਂ ਸਾਰੇ ਕਰੇਲੇ ਛਿੱਲ ਕੇ ਤਿਆਰ ਕਰ ਲਵਾਂਗੇ। ਕਰੇਲਿਆਂ ਨੂੰ ਆਪਾਂ ਛਿੱਲ ਲਿਆ ਸੀ ਤੇ ਕਰੇਲਿਆਂ ਦੇ ਵਿੱਚ ਆਪਾਂ ਹੁਣ ਇਹਦੇ ਵਿੱਚ ਕੱਟ ਲਾ ਦੇਵਾਂਗੇ। ਦੋਵਾਂ ਸਾਈਡਾਂ ਤੋਂ ਆਪਾਂ ਇਹਨਾਂ ਦੀਆਂ ਸਾਈਡਾਂ ਲਾ ਦੇਵਾਂਗੇ। ਤੇ ਜਿਹੜੇ ਇਸ ਤਰ੍ਹਾਂ ਇਹਨਾਂ ਦੇ ਬੀਜ ਆ, ਉਹ ਆਪਾਂ ਇਹਨਾਂ ਨੂੰ ਬਾਹਰ ਕੱਢ ਦੇਵਾਂਗੇ। ਤੇ ਤੁਸੀਂ ਚਮਚੇ ਨਾਲ ਵੀ ਬਾਹਰ ਕੱਢ ਸਕਦੇ ਬੀਜ। ਤੇ ਜੇ ਆਪਾਂ ਹੱਥ ਨਾਲ ਬੀਜ ਕੱਢੀਏ ਤੇ ਆਪਣੇ ਹੱਥ ਨਾਲ ਉਹ ਹੱਥਾਂ ਨੂੰ ਵੱਜਦੇ ਆ। ਸਾਰੇ ਬੀਜ ਆਪਾਂ ਬਾਹਰ ਕੱਢ ਕੇ ਰੱਖ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਪੂਰੇ ਖਾਲੀ ਕਰ ਦੇਵਾਂਗੇ। ਬੀਜ ਕੱਢ ਦਈਏ ਤੇ ਮਸਾਲਾ ਜ਼ਿਆਦਾ ਭਰਿਆ ਜਾਂਦਾ ਤੇ ਮਸਾਲਾ ਕਰੇਲਿਆਂ ਦੇ ਵਿੱਚ ਟੇਸਟ ਲੱਗਦਾ ਹੈ। ਆਪਾਂ ਸਾਰੇ ਇਸ ਤਰ੍ਹਾਂ ਕਰੇਲੇ ਇਹਨਾਂ ਦੇ ਵਿੱਚੋਂ ਬੀਜ ਵੀ ਖਾਲੀ ਕਰ ਦੇਵਾਂਗੇ। ਹਾਂਜੀ, ਕਰੇਲਿਆਂ ਦੇ ਵਿੱਚ ਆਪਾਂ ਬੀਜ ਸਾਰੇ ਕੱਢ ਦਿੱਤੇ ਸੀ ਤੇ ਕਰੇਲਿਆਂ ਨੂੰ ਹੁਣ ਆਪਾਂ ਨਮਕ ਲਾ ਦੇਵਾਂਗੇ। ਤੇ ਨਮਕ ਪੂਰੇ ਆਪਾਂ ਕਰੇਲਿਆਂ ਨੂੰ ਇਸ ਤਰ੍ਹਾਂ ਲਾ ਦੇਵਾਂਗੇ ਤੇ ਜਿਹੜੀ ਇਹਦੀ ਕਰੇਲਿਆਂ ਦੀ ਕੌੜ ਹੋਏਗੀ, ਉਹ ਨਿਕਲ ਜੇਗੀ। ਸਾਰੇ ਕਰੇਲਿਆਂ ਨੂੰ ਆਪਾਂ ਨਮਕ ਲਾਤਾ ਤੇ ਹੁਣ ਕਰੇਲਿਆਂ ਨੂੰ ਆਪਾਂ ਅੱਧੇ ਘੰਟੇ ਵਾਸਤੇ ਇਹਨਾਂ ਨੂੰ ਪਏ ਰਹਿਣ ਦੇਵਾਂਗੇ। ਇਹਨਾਂ ਦੇ ਵਿੱਚੋਂ ਪਾਣੀ, ਕੌੜਾ ਪਾਣੀ ਨਿਕਲ ਜਾਏਗਾ। ਉਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਧੋ ਲਵਾਂਗੇ। ਜੇ ਤੁਹਾਡੇ ਕੋਲ ਟਾਈਮ ਹੋਵੇ, ਤੁਸੀਂ 1 ਘੰਟਾ ਵੀ ਇਹਨੂੰ ਰੱਖ ਸਕਦੇ ਜੋ ਨਮਕ ਲਾ ਕੇ। ਤੇ ਆਪਾਂ ਅੱਧੇ ਘੰਟੇ ਵਾਸਤੇ ਹੀ ਇਹਨਾਂ ਨੂੰ ਰੱਖਾਂਗੇ।
ਕਰੇਲਿਆਂ ਨੂੰ ਆਪਾਂ ਨਮਕ ਲਾ ਕੇ ਧੋ ਲਿਆ ਸੀ ਤੇ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲਿਆ ਸੀ, ਨਿਚੋੜ ਦਿੱਤਾ ਸੀ ਤੇ ਪਾਣੀ ਬਿਲਕੁਲ ਸੁੱਕ ਗਿਆ ਆ। ਤੇ ਕਰੇਲਿਆਂ ਦੇ ਵਿੱਚ ਬੀਜ ਵੀ ਆਪਾਂ ਧੋ ਲਏ ਸੀ। ਕਰੇਲਿਆਂ ਨੂੰ ਬਣਾਵਾਂਗੇ ਆਪਾਂ ਥੋੜੇ ਬੀਜ ਪਾ ਕੇ। ਗੈਸ ਨੂੰ ਔਨ ਕਰਕੇ ਉੱਪਰ ਆਪਾਂ ਕੜਾਈ ਰੱਖ ਦਿੱਤੀ ਸੀ ਤੇ ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਇੱਥੇ ਆਪਾਂ ਚੁੱਕ ਲੈ ਲਿਆ ਸੀ ਤੇ ਬੀਜ ਨੂੰ ਆਪਾਂ ਇਹਦੇ ਵਿੱਚ ਪੀਸ ਲਵਾਂਗੇ ਤੇ ਦੋ ਤਿੰਨ ਆਪਾਂ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਦੇਵਾਂਗੇ। ਬੀਜ ਨੂੰ ਹੁਣ ਅਸੀਂ ਇਹਨਾਂ ਨੂੰ ਪੀਸ ਲਿਆ ਸੀ ਤੇ ਇਹਦੇ ਵਿੱਚ ਹੀ ਆਪਾਂ ਪਿਆਜ਼ਾਂ ਨੂੰ ਵੀ ਬਰੀਕ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਕਰੇਲੇ ਪਾ ਦੇਵਾਂਗੇ। ਦੋ ਵਾਰੀ ਕਰਕੇ ਆਪਾਂ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਕਰੇਲਿਆਂ ਦੀ ਸਾਈਡ ਚੇਂਜ ਕਰ ਦੇਵਾਂਗੇ। ਕਰੇਲੇ ਬਹੁਤ ਵਧੀਆ, ਇੱਕ ਸਾਈਡ ਇਹਨਾਂ ਦੀ ਬਰਾਊਨ ਹੋ ਗਈ ਆ ਤੇ ਸਾਰਿਆਂ ਦੀ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਸਾਈਡਾਂ ਇਹਨਾਂ ਦੀਆਂ ਚੇਂਜ ਕਰਦੇ ਜਾਵਾਂਗੇ। ਤੇ ਇੱਥੇ ਆਪਾਂ ਸਾਰੀਆਂ ਸਾਈਡਾਂ ਚੇਂਜ ਕਰਤੀਆਂ ਸੀ, ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਕਰੇਲੇ ਭੁੰਨ ਹੋ ਗਏ, ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਦੇਵਾਂਗੇ ਨਿਚੋੜ ਨਿਚੋੜ ਕੇ। ਜਿਨ੍ਹਾਂ ਦੀਆਂ ਸਾਈਡਾਂ ਕੱਚੀਆਂ, ਉਹਨਾਂ ਨੂੰ ਆਪਾਂ ਫੇਰ ਦੁਬਾਰਾ ਤੋਂ ਭੁੰਨ ਲਵਾਂਗੇ। ਇੱਥੇ ਅਸੀਂ ਦੂਸਰੇ ਵੀ ਕਰੇਲੇ ਪਾ ਦਿੱਤੇ ਸੀ ਤੇ ਇਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਕਰੇਲੇ ਫਰਾਈ ਹੋ ਗਏ, ਹੁਣ ਆਪਾਂ ਇਹਨਾਂ ਨੂੰ ਵੀ ਪਲੇਟ 'ਚ ਰੱਖ ਦੇਵਾਂਗੇ।
ਤੇ ਜਿਹੜਾ ਸਾਡੇ ਕੋਲ ਤੇਲ ਜ਼ਿਆਦਾ ਆ, ਅੱਧਾ ਤੇਲ ਆਪਾਂ ਕੱਢ ਕੇ ਰੱਖ ਦੇਵਾਂਗੇ। ਤੇਲ ਨੂੰ ਆਪਾਂ ਜਿੰਨਾ ਸਾਨੂੰ ਲੋੜ ਸੀ ਓਨਾ ਰੱਖ ਲਵਾਂਗੇ ਆਪਾਂ ਤੇਲ। ਇੱਕ ਚਮਚਾ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਫਰਾਈ ਕਰ ਲਵਾਂਗੇ। ਜੀਰਾ ਤੜਕਿਆ ਗਿਆ। ਹੁਣ ਇੱਥੇ ਲਿਆ ਸੀ ਆਪਾਂ ਅਦਰਕ ਤੇ ਲਸਣ ਨੂੰ ਗ੍ਰਾਈਂਡ ਕਰ ਲਿਆ ਸੀ, ਇਹਨੂੰ ਵੀ ਆਪਾਂ ਪਾ ਦੇਵਾਂਗੇ ਤੇ ਇਹਨੂੰ ਵੀ 2 ਮਿੰਟ ਵਾਸਤੇ ਆਪਾਂ ਭੁੰਨ ਲਵਾਂਗੇ। ਅਦਰਕ ਲਸਣ ਭੁੰਨ ਹੋ ਗਿਆ, ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਜਿਹੜੇ ਆਪਾਂ ਬੀਜਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਸੀ, ਉਹ ਪਾ ਦੇਵਾਂਗੇ ਬੀਜ। ਬੀਜਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਹੁਣ ਅਸੀਂ ਪਾ ਦੇਵਾਂਗੇ ਪਿਆਜ਼ਾਂ ਨੂੰ, ਇਹ ਮੈਂ ਚੌਪ ਕਰ ਲਿਆ ਸੀ। ਤੇ ਇੱਥੇ ਤਿੰਨ ਚਾਰ ਆਪਾਂ ਵੱਡੇ ਪਿਆਜ਼ਾਂ ਨੂੰ ਚੌਪ ਕਰਕੇ ਬਰੀਕ ਕਰ ਲਏ ਸੀ। ਪਿਆਜ਼ਾਂ ਨੂੰ 4-5 ਮਿੰਟ ਵਾਸਤੇ ਆਪਾਂ ਭੁੰਨ ਕੇ ਤਿਆਰ ਕਰਾਂਗੇ। ਮਸਾਲੇ ਦੇ ਵਿੱਚ ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚ ਪਾਊਡਰ, ਚਮਚਾ ਕਾਲੀ ਮਿਰਚ ਪਾਊਡਰ, ਇੱਕ ਚਮਚਾ ਧਨੀਆ ਪਾਊਡਰ, ਇਹ ਤੋਂ ਵੀ ਘੱਟ ਗਰਮ ਮਸਾਲਾ, ਅੱਧਾ ਚਮਚਾ ਹਲਦੀ ਪਾਊਡਰ। ਤੇ ਇੱਥੇ ਪਾ ਦੇਵਾਂਗੇ, ਮੈਂ ਅਨਾਰਦਾਨਾ ਕੁੱਟਿਆ ਸੀ, ਮੇਰੇ ਕੋਲ ਅਨਾਰਦਾਨਾ ਮੋਟਾ ਸੀ ਤੇ ਮੈਂ ਇਹਦੇ ਵਿੱਚ ਨਮਕ ਪਾ ਕੇ ਅਨਾਰਦਾਨੇ ਨੂੰ ਕੁੱਟ ਲਿਆ ਸੀ ਤੇ ਇਹ ਆਪਾਂ ਪਾ ਦੇਵਾਂਗੇ। ਤੇ ਤੁਸੀਂ ਅਨਾਰਦਾਨੇ ਦੀ ਜਗ੍ਹਾ ਤੇ ਅੰਬਚੂਰ ਵੀ ਪਾ ਸਕਦੇ ਜੋ। ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਅੰਬਚੂਰ ਪਾ ਕੇ, ਅਨਾਰਦਾਨਾ ਪਾ ਕੇ ਕਰੇਲੇ ਬਹੁਤ ਵਧੀਆ ਖੱਟੇ ਖੱਟੇ ਕਰੇਲੇ, ਮਿੱਠੇ ਖੱਟੇ ਮਿੱਠੇ ਕਰੇਲੇ ਬਣ ਕੇ ਤਿਆਰ ਹੁੰਦੇ ਆ। ਤੇ ਮਸਾਲੇ ਨੂੰ ਆਪਾਂ ਹੁਣ 3-4 ਮਿੰਟ ਵਾਸਤੇ ਲੂਣ ਮਿਰਚ ਪਾ ਕੇ ਚੰਗੀ ਤਰ੍ਹਾਂ ਪਕਾ ਲਵਾਂਗੇ। ਮਸਾਲਾ ਭੁੰਨਿਆ ਗਿਆ, ਮਸਾਲੇ ਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ ਤੇ ਮਸਾਲੇ ਨੂੰ ਆਪਾਂ ਪਲੇਟ ਵਿੱਚ ਕੱਢ ਦੇਵਾਂਗੇ। ਤੇਲ ਜਿਹੜਾ ਅਸੀਂ ਕੱਢ ਕੇ ਰੱਖਿਆ ਸੀ, ਉਹ ਤੇਲ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਇੱਥੇ ਆਪਾਂ ਪਿਆਜ਼ ਬਣਾ ਕੇ ਤਿਆਰ ਕਰਾਂਗੇ। ਤੇ ਤੇਲ ਨੂੰ ਗਰਮ ਕਰ ਲਵਾਂਗੇ। ਅੱਧਾ ਚਮਚਾ ਜੀਰੇ ਨੂੰ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ ਆਪਾਂ।
ਜੀਰਾ ਤੜਕ ਗਿਆ, ਹੁਣ ਇਹਦੇ ਵਿੱਚ ਆਪਾਂ ਲੰਬੇ ਲੰਬੇ ਪਿਆਜ਼ ਕੱਟੇ ਸੀ, ਉਹ ਪਾ ਦੇਵਾਂਗੇ। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ। ਪਿਆਜ਼ਾਂ ਦਾ ਕਲਰ ਚੇਂਜ ਹੋਊਗਾ, ਇਹਦੇ ਵਿੱਚ ਆਪਾਂ ਨਮਕ ਪਾ ਦੇਵਾਂਗੇ। ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ, ਕਾਲੀ ਮਿਰਚ, ਤੇ ਇੱਥੇ ਦੋ ਤਿੰਨ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਸੀ। ਤੇ ਨਾਲ ਹੀ ਆਪਾਂ ਹੁਣ ਟਮਾਟਰ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਤੇ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਤੇ ਤੁਸੀਂ ਆਹ ਵਾਲੇ ਕਰੇਲਿਆਂ ਦੇ ਵਿੱਚ ਮਸਾਲਾ ਬਣਾਇਓ, ਬਹੁਤ ਜ਼ਿਆਦਾ ਸਵਾਦ ਲੱਗਦਾ ਹੈ ਕਰੇਲਿਆਂ ਦੇ ਨਾਲ। ਜੇ ਕਿਸੇ ਨੇ ਕਰੇਲਾ ਨਾ ਵੀ ਖਾਣਾ ਹੋਵੇ, ਮਸਾਲਿਆਂ ਨਾਲ ਰੋਟੀ ਖਾ ਸਕਦਾ ਤੇ ਬਹੁਤ ਜ਼ਿਆਦਾ ਟੇਸਟ ਲੱਗਦਾ ਹੈ। ਤੇ ਹੁਣ ਆਪਾਂ ਇਹਨੂੰ ਲੋ ਫਲੇਮ ਤੇ ਹੀ ਪੱਕਣ ਦੇਵਾਂਗੇ ਤੇ ਹੁਣ ਆਪਾਂ ਕਰੇਲੇ ਭਰ ਕੇ ਤਿਆਰ ਕਰਾਂਗੇ। ਇੱਥੇ ਮਸਾਲਾ ਵੀ ਠੰਡਾ ਹੋ ਗਿਆ ਤੇ ਹੁਣ ਆਪਾਂ ਕਰੇਲਿਆਂ ਨੂੰ ਭਰ ਕੇ ਤਿਆਰ ਕਰਾਂਗੇ। ਕਰੇਲਿਆਂ ਨੂੰ ਆਪਾਂ ਭਰ ਭਰ ਕੇ ਮਸਾਲਾ ਪਾ ਕੇ ਫੇਰ ਆਪਾਂ ਇਹਨੂੰ ਭਰਾਂਗੇ। ਚਮਚੇ ਦੇ ਨਾਲ ਆਪਾਂ ਨੱਪ ਨੱਪ ਕੇ ਪਾਵਾਂਗੇ, ਜਿਹੜਾ ਮਸਾਲਾ ਬਾਹਰ ਨਾ ਨਿਕਲੇ। ਤੇ ਇੱਥੇ ਆਪਾਂ ਸਾਰੇ ਕਰੇਲੇ ਇਸੇ ਤਰ੍ਹਾਂ ਹੀ ਭਰ ਕੇ ਤਿਆਰ ਕਰ ਲਵਾਂਗੇ। ਆਹ ਦੇਖੋ, ਕਿੰਨਾ ਸੋਹਣਾ ਲੱਗਣ ਡਿਆ ਮਸਾਲੇ ਨਾਲ ਭਰਿਆ ਹੋਇਆ ਕਰੇਲਾ। ਇੱਥੇ ਆਪਾਂ ਸਾਰੇ ਕਰੇਲਿਆਂ ਨੂੰ ਭਰ ਕੇ ਤਿਆਰ ਕਰ ਲਿਆ ਸੀ। ਤੇ ਜਿਹੜੀ ਕੜਾਹੀ ਦੇ ਵਿੱਚ ਆਪਾਂ ਮਸਾਲੇ ਨੂੰ ਬਣਾਇਆ ਸੀ, ਉਹ ਆਪਾਂ ਸਾਈਡ ਤੇ ਕਰ ਦੇਵਾਂਗੇ। ਤੇ ਇਹਦੇ ਵਿੱਚ ਹੀ ਆਪਾਂ ਕਰੇਲਿਆਂ ਨੂੰ ਪਾ ਦੇਵਾਂਗੇ। ਤੇ ਕਰੇਲਿਆਂ ਨੂੰ 1 ਮਿੰਟ ਵਾਸਤੇ, 2 ਕੁ ਮਿੰਟ ਵਾਸਤੇ ਆਪਾਂ ਸੇਕ ਦਵਾ ਦੇਵਾਂਗੇ। ਜਿਹੜਾ ਤੇਲ ਆਪਾਂ ਗਰਮ ਕਰਕੇ ਰੱਖਿਆ ਸੀ, ਉਹ ਥੋੜ੍ਹਾ ਥੋੜ੍ਹਾ ਆਪਾਂ ਸਾਈਡਾਂ ਤੇ ਪਾ ਦੇਵਾਂਗੇ ਵੀ ਕਰੇਲਿਆਂ ਦੇ ਨੀਚੇ ਨਾ ਲੱਗਣ। ਕਰੇਲੇ ਬਣ ਕੇ ਤਿਆਰ ਆ। ਕਰੇਲਿਆਂ ਨੂੰ ਆਪਾਂ ਸਰਵ ਕਰ ਲਿਆ ਸੀ। ਤੇ ਜੇ ਤੁਹਾਨੂੰ ਸਾਡੇ ਕਰੇਲੇ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਜੀ, ਕਰੇਲੇ ਦਾ ਤਰੀਕਾ ਵਧੀਆ ਤੁਹਾਨੂੰ ਲੱਗਾ ਜਾਂ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।